ਤੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੀ ਇੱਕ ਮਹਿਲਾ ਸਰਪੰਚਣੀ ਤੋਂ ਸਰਪੰਚੀ ਚਲੇ ਗਈ ਹੈ ਅਤੇ ਉਸ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਮੋਗਾ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੋਂ ਦੇ ਪਿੰਡ ਚੁੱਘਾ ਖ਼ੁਰਦ ਦੀ ਸਰਪੰਚ ਕੁਲਦੀਪ ਕੌਰ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਉਸ ਦੇ ਵੱਲੋਂ ਫਰਜ਼ੀਵਾੜਾ ਕਰਕੇ Canada ਦੇ ਵਿੱਚ ਬੈਠੇ ਜਿਹੜੀ ਕਿ ਇੱਥੇ ਪੰਜਾਬ ਦੇ ਮੋਗਾ ਦੇ ਪਿੰਡ ਚੁੱਘਾ ਖ਼ੁਰਦ ਦੇ ਵਿੱਚ ਸਰਪੰਚੀ ਦੀ ਚੋਣ ਲੜੀ ਗਈ ਸੀ ਅਤੇ ਉਸ ਦੀ ਵਿਰੋਧੀ ਉਮੀਦਵਾਰ ਦੇ ਪਤੀ ਦੇ ਵੱਲੋਂ ਜਿਹੜੀ ਕੀ ਹੈ ਇਸ ਸਬੰਧ ਦੇ ਵਿੱਚ ਐਸਐਸਪੀ ਮੋਗਾ ਨੂੰ ਦਰਖਾਸਤ ਦਿੱਤੀ ਗਈ ਸੀ, ਜਿਸ ਤੇ ਹੁਣ ਵੱਡਾ ਐਕਸ਼ਨ ਲੈਂਦਿਆਂ ਹੋਇਆਂ ਮਹਿਲਾ ਸਰਪੰਚ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ ਹੈ। ਸੋ ਜਾਣਕਾਰੀ ਮਿਲੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ ਤਾਂ ਉਸ ਵੇਲੇ ਜਿਹੜੀ ਕਿ ਕੁਲਦੀਪ ਕੌਰ ਹੈ ਉਹ Canada ਦੇ ਵਿੱਚ ਸੀ ਅਤੇ ਉਸ ਦੇ ਵੱਲੋਂ ਇੱਥੇ ਫਰਜ਼ੀ ਕਾਗਜ਼ਾਤ ਤਿਆਰ ਕਰਵਾ ਕੇ ਆਪਣੀ ਨਾਮਜ਼ਦਗੀ ਭਰੀ ਗਈ ਸੀ ਅਤੇ ਕਾਗਜ਼ਾਂ ਦੇ ਉੱਪਰ ਜਾਲੀ ਦਸਤਖਤ ਵੀ ਕੀਤੇ ਗਏ ਸਨ। ਅਤੇ ਇਸ ਸਬੰਧ ਦੇ ਵਿੱਚ ਜਦੋਂ ਮਾਮਲੇ ਦਾ ਖੁਲਾਸਾ ਹੋਇਆ ਤਾਂ ਹੁਣ ਵਿਭਾਗੀ ਜਾਂਚ ਦੀ ਗੱਲ ਆਖੀ ਜਾ ਰਹੀ ਹੈ ਤੇ ਬਕਾਇਦਾ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਦੇ ਵੱਲੋਂ ਇਸ ਸੰਬੰਧੀ ਹੁਕਮ ਜਾਰੀ ਕੀਤੇ ਗਏ ਨੇ ਕਿ ਪਿੰਡ ਦੀ ਸਰਪੰਚਨੀ ਕੁਲਦੀਪ ਕੌਰ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ ਅਤੇ ਇਸ ਤੋਂ ਸਾਫ਼ ਜ਼ਾਹਰ ਹੈ ਕਿ ਪੰਜਾਬ ਦੇ ਵਿੱਚ ਬੀਤੇ ਸਮੇਂ ਹੋਈਆਂ ਪੰਚਾਇਤੀ ਚੋਣਾਂ ਦੇ ਵਿੱਚ ਫਰਜ਼ੀਵਾੜਾ ਹੋਇਆ ਹੈ। ਸੋ ਇਸ ਮਾਮਲੇ ਨੂੰ ਲੈ ਕੇ ਵਿਰੋਧੀ ਉਮੀਦਵਾਰ ਜਸਵਿੰਦਰ ਕੌਰ ਦੇ ਪਤੀ ਪਰਮਪਾਲ ਸਿੰਘ ਦੇ ਨਾਲ ਜਦੋਂ ਰਾਬਤਾ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਸਨ ਤਾਂ ਉਸ ਵੇਲੇ ਕੁਲਦੀਪ ਕੌਰ ਜੋ ਹੈ ਉਹ Canada ਦੇ ਵਿੱਚ ਸੀ ਅਤੇ ਪਿੰਡ ਦੇ ਹੀ ਕੁਝ ਲੋਕਾਂ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਜਾਲੀ ਪੇਪਰ ਤਿਆਰ ਕਰਵਾਏ ਗਏ, ਜਾਲੀ ਦਸਤਖਤ ਕੀਤੇ ਗਏ ਅਤੇ ਫਿਰ ਨਾਮਜ਼ਦਗੀ ਵੀ ਭਰੀ ਗਈ, ਪਰ ਉਸ ਵੇਲੇ ਕੁਲਦੀਪ ਕੌਰ ਇੱਥੇ ਮੌਜੂਦ ਨਹੀਂ ਸੀ ਅਤੇ ਪੰਚਾਇਤ ਦੇ ਚੋਣਾਂ ਦੇ ਦੌਰਾਨ ਉਹ ਇੱਥੇ ਪਹੁੰਚ ਜਾਂਦੀ ਹੈ, ਪਰ 32 ਵੋਟਾਂ ਦੇ ਫਰਕ ਦੇ ਨਾਲ ਜਿੱਤ ਜਾਂਦੀ ਹੈ। ਅਤੇ ਇਸ ਸੰਬੰਧ ਦੇ ਵਿੱਚ ਵਿਰੋਧੀ ਉਮੀਦਵਾਰ ਜਸਵਿੰਦਰ ਕੌਰ ਦੇ ਪਤੀ ਪਰਮਪਾਲ ਦੇ ਵੱਲੋਂ ਬਕਾਇਦਾ ਐਸਐਸਪੀ ਮੋਗਾ ਨੂੰ ਦਰਖਾਸਤ ਦਿੱਤੀ ਜਾਂਦੀ ਹੈ, ਜਿਸ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ ਕੁਲਦੀਪ ਕੌਰ ਸਮੇਤ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ। ਤੇ ਹੁਣ ਅੱਜ ਜੋ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਨਿਕਲ ਕੇ ਆਇਆ ਕਿ ਪਿੰਡ ਦੀ ਮਹਿਲਾ ਸਰਪੰਚ ਨੂੰ ਮੁਅੱਤਲ ਕਰ ਦਿੱਤਾ ਗਿਆ।
ਪਰਮਪਾਲ ਸਿੰਘ ਮੇਰਾ ਨਾਮ ਆ, ਪਿੰਡ ਚੁੱਘਾ ਖੁਰਦ ਆ ਜੀ। ਮੇਰੀ ਵਾਈਫ ਜਸਵਿੰਦਰ ਕੌਰ ਸਰਪੰਚੀ ਦੀ ਚੋਣ ਲੜੇ ਸੀ, ਜਿਨ੍ਹਾਂ ਦੇ ਮੁਕਾਬਲੇ 'ਚ ਇਹ ਜਿਨ੍ਹਾਂ ਨੂੰ ਅੱਜ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ। ਮੈਂ ਇਹਨਾਂ ਦੇ ਆਰਡਰ ਲਏ ਆ ਡੀਡੀਪੀਓ ਸਾਹਿਬ ਤੋਂ। ਐਸ ਹੋਣੀ ਇਹ ਜਾਲੀ ਕਾਗਜ਼ਾਤ ਤਿਆਰ ਕਰਕੇ ਫੋਰਨ ਬੈਠੇ Canada ਦੇ ਵਿੱਚ ਪੇਪਰ ਤਿਆਰ ਕਰਕੇ ਸਰਪੰਚੀ ਦੀ ਚੋਣ ਲੜੇ ਸੀਗੇ, ਜਿਹਦੇ ਵਿੱਚ ਇਹ ਚੋਣ ਜਿੱਤ ਗਏ ਸੀਗੇ 32 ਵੋਟਾਂ ਤੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਤੇ ਪਹਿਲੇ ਹਫਤੇ, ਨਵੰਬਰ ਦੇ ਪਹਿਲੇ ਹਫਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਵੀ ਇਹਨਾਂ ਨੇ ਜੋ ਸਰਪੰਚੀ ਦੀ ਚੋਣ ਆ ਗਲਤ ਪੇਪਰ ਕਰਕੇ ਤਿਆਰ ਕਰਕੇ ਲੜੀ ਆ ਤੇ ਵੀ ਇਹ ਸਾਡੇ ਨਾਲ 420 ਕੀਤੀ ਆ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਦੇਖੋ, ਟਾਈਮ ਤਾਂ ਜ਼ਰੂਰ ਲੱਗ ਗਿਆ, ਪਰ ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ, ਇਨਸਾਫ ਮਿਲਿਆ। ਇਹਨਾਂ ਤੇ FIR ਦਰਜ ਵੀ ਹੋਈ। ਜਿਹੜੇ ਬੰਦੇ 420 ਕਰਦੇ ਆ।
ਕਿੰਨੇ ਬੰਦੇ ਦੇ FIR ਦਰਜ?
6 ਬੰਦਿਆਂ ਤੇ FIR ਦਰਜ ਹੋਈ ਹੈ।
ਪਿੰਡ ਦੇ ਹੀ ਹੈ?
ਪਿੰਡ ਦੀ ਹੈ, ਜਿਨ੍ਹਾਂ ਨੇ ਗਲਤ ਦਸਤਖਤ ਕਰਕੇ ਫਾਈਲ ਤਿਆਰ ਕੀਤੀ ਸੀ, ਉਹਨਾਂ ਤੇ ਹੀ ਹੋਈ ਆ।
ਸ਼੍ਰੀਮਤੀ ਕੁਲਦੀਪ ਕੌਰ, ਸਰਪੰਚ, ਗ੍ਰਾਮ ਪੰਚਾਇਤ ਚੁੱਘਾ ਖੁਰਦ ਦਾ ਜੀ। ਇਹਨਾਂ ਦੇ 14/7/25 ਨੂੰ FIR ਦਰਜ ਹੋਈ ਸੀ। ਇਹਦੇ ਸੰਬੰਧ ਵਿੱਚ BDPO ਕੋਟ ਈਸੇ ਖਾਂ ਵੱਲੋਂ ਸਾਨੂੰ ਕੇਸ ਪ੍ਰਾਪਤ ਹੋਇਆ ਸੀਗਾ ਤੇ ਰੂਲਾਂ ਅਨੁਸਾਰ ਹੀ ਅਸੀਂ ਇਹ ਕੇਸ ਅੱਗੇ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਭੇਜ ਦਿੱਤਾ ਗਿਆ ਸੀ ਅਤੇ ਡਾਇਰੈਕਟਰ ਸਾਹਿਬ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ। ਇਹਨਾਂ ਨੂੰ ਸਸਪੈਂਡ ਕੀਤਾ ਗਿਆ ਅਤੇ BDPO ਨੂੰ ਅਗਲੀ ਕਾਰਵਾਈ ਕਰਨ ਲਈ ਹੁਕਮ ਦਿੱਤੇ ਗਏ ਹਨ।